ਉੱਥੇ ਉਹ ਪੱਥਰ ਫੇਕਦੇ ਪਏ ਸੀ ਅਸੀਂ ਉੱਥੇ ਰੁਕੇ ਪੱਥਰ ਦੇਖਿਆ ਦੋ ਤਿੰਨ ਪੱਥਰ ਪਿੱਕੇ ਉਹਦੇ ਬਾਅਦ ਉਹਨਾਂ ਨੇ ਗਨ ਕੱਢ ਲਈ ਔਰ ਉਹ ફાયਰ ਕਰਨ ਲੱਗੇ ਹੋ ਕਿੱਥੇ ਲੜਾਈ ਕਾਰਨ ਕੀ ਸੀ ਲੜਾਈ ਦਾ ਕਾਰਨ ਤਾਂ ਸਾਨੂੰ ਪਤਾ ਨਹੀਂ ਸੀ ਕਿਉਂਕਿ ਉਸ ਟਾਈਮ ਤੇ ਅਸੀਂ ਬਾਅਦ ਚ ਆਏ ਸੀ ਜਦੋਂ ਹੋ ਰਹੀ ਸੀ ਲੜਾਈ ਹੋ ਰਹੀ ਸੀ ਬਾਕੀ ਸਾਰੇ ਬੰਦੇ ਜਿੰਨੇ ਪਰਿਵਾਰ ਸੀਗੇ ਸਾਰੇ ਘਰ ਦੇ ਅੰਦਰ ਸੀਗੇ ਠੀਕ ਹੈ ਉਹ ਗੈਲਰੀ ਤੇ ਉੱਤੇ ਦੇਖ ਰਹੇ ਸੀ ਤਾਂ ਉੱਥੇ ਪੱਥਰ ਫੇਕ ਰਹੇ ਸੀ ਪੱਥਰ ਫੇਕਦੇ ਫੇਕਦੇ ਉਹਨਾਂ ਨੇ ਫਾਇਰਿੰਗ ਕਰਨੇ ਸਟਾਰਟ ਕਰਤਾ ਠੀਕ ਹੈ 3-4 ਫਾਇਰ ਕੀਤਾ ਮੈਂ ਫਿਰ ਅੱਗੇ ਚੱਲ ਕੇ ਫਿਰ ਮਤਲਬ ਸੋਨ ਨੰਬਰ ਤੇ ਕਾਲ ਆ ਕਿ ਟੁੱਟ ਮਾਰ ਕੀਤੀ ਹੈ ਤੁਹਾਡਾ ਕੀ ਲੱਗਦਾ ਹੈ ਉਹ ਮੇਰਾ ਚਾਚਾ ਲੱਗਦਾ ਜੀ ਅੱਛਾ ਚਾਚਾ ਲੱਗਦਾ ਹਾਂ ਜੀ ਤੇ ਕਹਿੰਦੇ ਕਿ ਮੁੰਡਿਆਂ ਦੀ ਵੀ ਟੁੱਟ ਮਾਰ ਕੀਤੀ ਹੈ ਹਾਂ ਜੀ ਹਾਂ ਜੀ ਮੁੰਡਿਆਂ ਦੇ ਵੀ ਟੁੱਟ ਮਾਰ ਕੀਤੀ ਹੈ ਹਾਂ ਚਾਚਾ ਦੇ ਮੁੰਡੇ ਨੇ ਕਾਰਨ ਸਟਾਰਟਿੰਗ ਲੜਾਈ ਕਿਸ ਤੋਂ ਹੋਈ ਓਏ ਇਹ ਤਾਂ ਚਾਚਾ ਨੂੰ ਪਤਾ ਹੋਆ ਕਿਉਂਕਿ ਉਸ ਟਾਈਮ 'ਚ ਮੈਂ ਆਇਆ ਸੀ ਜੋ ਉਹੀ ਦੇਖਿਆ ਕਿ ਮਤਲਬ ਉਹ ਪੱਥਰ ਫੇਕਦਾ ਪਿਆ ਸੀ ਤੇ ਚਾਚਾ ਦੇ ਨਾਲ ਵੀ ਹਮਲਾ ਕੀਤਾ ਨਹੀਂ ਕੀ ਹਥਿਆਰ ਵੀ ਵਰਤੇ ਹਾਂਜੀ ਇਹਦੀ ਹਥਿਆਰ ਸੀਗਾ ਉਹਨਾਂ ਦੇ ਹੱਥ 'ਚ ਉਹ ਕਿਰਪਾਨ-ਕਿਰਪਾਨ ਸੀਗਾ ਇਹ ਸਾਰੇ ਸੀਗੇ ਸਮਾਨ ਫਾਇਰਿੰਗ ਕਿੱਤੇ ਦੀ ਸੀਸੀਟੀਵੀ ਹੈਗੀ ਅੱਜ ਦੀ ਫਾਇਰਿੰਗ ਕੀਤੀ ਗਈ ਤੁਸੀਂ ਕਹਿ ਰਹੇ ਸਰ ਜਿੱਥੇ ਫਾਇਰਿੰਗ ਕੀਤੀ ਆ ਉਥੇ ਜੋ ਮਤਲਬ ਕੈਮਰਾ ਲੱਗਿਆ ਹੋਇਆ ਉਹ ਕਹਿੰਦੇ ਖਰਾਬ ਹਾਲਾਤ ਕਿੱਦਾਂ ਤੁਹਾਡੇ ਚਾਚੇ ਤੇ ਤੁਹਾਡੇ ਚਾਚੇ ਦੇ ਮੁੰਡੇ ਚਾਚੇ ਦੇ ਮੁੰਡੇ ਦਾ ਤਾਂ ਬਹੁਤ ਖਰਾਬ ਹੈ ਚਾਚਾ ਤਾਂ ਥੋੜੇ ਜਿ ਠੀਕ ਵੀ ਹੈਗੇ ਆ ਕਿਉਂਕਿ ਕੱਲ ਮਤਲਬ ਆਪਰੇਟ ਹੋਇਆ ਸੀ ਉਹਨਾਂ ਦਾ ਡਾਕਟਰ ਦੇਖਿਆ ਟ੍ਰੀਟਮੈਂਟ ਕੀਤੀ ਆ ਮੰਗ ਤਾਂ ਇਹ ਹੀ ਕਹਿੰਦੇ ਸਾਨੂੰ ਮਤਲਬ ਏ ਮਿਲਣਾ ਚਾਹੀਦਾ ਵਾ ਇਨਸਾਫ ਮਿਲਣਾ ਚਾਹੀਦਾ ਵਾ ਔਰ ਕੁਛ ਨਹੀਂ ਦੀਚੇ ਸਰ ਜਿਹੜੀ ਰਾਤ ਕੁੰਦਨਪੁਰੀ ਲੜਾਈ ਹੋਈ ਹੈ ਸਰ ਕੀ ਮੰਗੋ ਲਾ ਬਲਾ ਕੁਛ ਨਹੀਂ ਜੀ ਇੱਕ ਗਲੀ ਨੰਬਰ ਹੱਥ ਵਿੱਚ ਕੋ ਗਏ ਪਰ ਜਿਹੜੀ ਸੀ ਕਿ ਜੋਂ ਕੋ ਜਿਹੜੀ ਦੇ ਕੋ ਗੱਪੇ ਖਾਲ ਤੋਂ ਇੱਕ ਦੂਜੇ ਦੇ ਕੋ ਬੈਠ ਹੋਣ ਕਰਕੇ ਉਹ ਲੜਾਈ ਵੱਧ ਗਈ ਬਾਅਦ ਵਿੱਚ ਉਹਦੇ ਸੀ ਉਹਨਾਂ ਦੇ ਕੋਈ ਮਤਲਬ ਜੀ ਸੈਟਮੈਂਟ ਬੰਜੀ ਅਸੀਂ ਮੈਡੀਕਲ ਲੈ ਕੇ ਕਾਰਵਾਈ ਕਰਾਂਗੇ ਇਨਵੈਸਟੀਗੇਸ਼ਨ ਕਰਦੇ ਆ ਸਰੇ ਕੋ ਨੌਜਵਾਨ ਕਿੰਨੇ ਜਣੇ ਇਹਨਾਂ ਦੇ ਬਾਲੇ ਦੀ ਕੋਈ ਕਰਤਾ ਦਾ ਕੋਈ ਕਰਦਾ ਦੋਸਤਾ ਕਿਤੇ ਉਹ ਰੋਲ ਬਗਲੀ ਰਹਿੰਦੇ ਆ ਕਿਤੇ ਰਹਿੰਦੇ ਆ ਉੱਥੇ ਇਹਨਾਂ ਦੀ ਕੋਈ ਗੜੀ ਤੇ ਕੋਈ ਕੋਈ ਬੇਬੀ ਹੋ ਗਈ ਤਾਂ ਜੀ ਬਾਕੀ ਇਨਵੈਸਟੀਗੇਟ ਕਰ ਰਹੇ ਜੋ ਜੋ ਵੀ ਹੋਗਾ ਉਹ ਕਾਰਵਾਈ ਹੋਵੇ ਕਹਿੰਦੇ ਦੋ ਜਿਹੜੇ ਮੁੰਡੇ ਨੇ ਉਹਨਾਂ ਦੇ ਗੰਬੀਰ ਸੱਟ ਲੱਗੀਆਂ ਨੇ ਫਾਦਰ ਸਾਹਿਬ ਕੋਈ ਤੇ ਮੈਡੀਕਲ ਲੈ ਕੇ ਜੋ ਮੈਡੀਕਲ ਚਾਹ ਕੋਈ ਕਰਵਾਉਂਦਾ ਸੀ ਸੀਸੀਟੀਵੀ ਵੀ ਆਈ ਹਥਿਆਰ ਵਗੈਰਾ ਨਾਲ ਬਈ ਕੋਈ ਇਹ ਕੋਈ ਗੱਲ ਸਾਹਮਣੇ ਨਹੀਂ ਲੱਗੇ ਆਈ ਉਹ ਜੋ ਲੜਾਈ ਚੜਾ ਜੁਰੂਰ ਹੋਇਆ ਤਾਂ ਇਹ ਵੀ ਕੋਈ ਆਈਐਸਪਰ ਹੈ ਆਪਾਂ ਇਨਵੈਸਟੀਗੇਸ਼ਨ ਆਪਾਂ ਹੋਜੀ ਕਰਦੇ ਪਰਿਵਾਰ ਕਹ ਰਿਹਾ ਕਿ ਫਾਇਰਿੰਗ ਹੀ ਹੋਈ ਹੈ ਬਿਲਕੁਲ ਫਾਇਰ ਕਾਲ ਸਾਡੇ ਬੁੱਕ ਤੇ ਸਾਰੀ ਪਹੁੰਚ ਗਈ ਤੇ ਫਾਇਰ ਕਾਲ ਕੋਈ ਗਾਲੀ ਹੈਗੀ ਫਿਰ ਵੀ ਇਨਵੈਸਟੀਗੇਟ ਕਰਦੇ ਉਸ ਟਾਈਮ ਤੇ ਸਾਨੂੰ ਕੋਈ ਨਹੀਂ ਸਾਥ ਆਉਂਦਾ ਯਾਰ ਸਰ ਜੋ ਵੀ ਬਣਦੀ ਕਰ ਬਿਲਕੁਲ ਕਰਾਂਗੇ ਬਿਲਕੁਲ ਜਾਰੀ ਕਰ ਦੇ